ਅੱਜ ਹਲਕਾ ਸਨੌਰ ਦੇ ਵਿਧਾਇਕ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਪਿੰਡ ਅਲੀਪੁਰ ਅਰਾਈਆਂ ਦੇ ਸਰਕਾਰੀ ਐਲੀਮੈਂਟਰੀ ਅਤੇ ਮਿਡਲ ਸਕੂਲ ਵਿੱਚ ਨਵੇਂ ਬਣੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ Dhanna Bhagat ਬਿਰਧ ਆਸ਼ਰਮ ਦੇ ਮੁਖੀ ਗੁਰਸੇਵਕ ਸਿੰਘ ਨੌਲੱਖਾ ਨੇ ਵਿਧਾਇਕ ਪਠਾਣਮਾਜਰਾ ਜੀ ਨੂੰ ਆਸ਼ਰਮ ਦੀਆਂ ਗਤੀਵਿਧੀਆਂ ਬਾਰੇ ਜਾਣੂ ਕਰਵਾਇਆ ਅਤੇ ਮੰਗ ਪੱਤਰ ਦਿੱਤਾ। ਇਸ ਮੌਕੇ ਸਕੂਲ ਵੱਲੋਂ ਰੰਗਾ ਰੰਗ ਪ੍ਰੋਗਰਾਮ ਕਰਵਾਇਆ ਗਿਆ। ਸਭ ਤੋਂ ਪਹਿਲਾਂ ਵਿਦਿਆਰਥੀਆਂ ਨੇ ਗੁਰਬਾਣੀ ਸ਼ਬਦ ਗਾਇਨ ਕਰਕੇ ਪ੍ਰੋਗਰਾਮ ਦਾ ਆਗਾਜ਼ ਕੀਤਾ। ਫਿਰ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਸ੍ਰੀ ਪਠਾਣਮਾਜਰਾ ਨੇ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਜਲਦ ਹੀ ਇਸ ਸਕੂਲ ਨੂੰ ਏਸੀ ਦੀ ਸੁਵਿਧਾ ਵੀ ਦਿੱਤੀ ਜਾਵੇਗੀ ਤਾਂ ਕਿ ਬੱਚੇ ਹੋਰ ਮਨ ਲਗਾ ਕੇ ਪੜ੍ਹ ਸਕਣ।
ਜੱਟੀ ਨੂੰ ਕਰੇਜ਼ ਬੜਾ ਗਿੱਧਾ ਪਾਉਣ ਦਾ, ਜੱਟੀ ਨੂੰ ਕਰੇਜ਼ ਬੜਾ ਗਿੱਧਾ ਪਾਉਣ ਦਾ। ਲੱਕ ਜੇ ਹਿਲਾਇਆ ਤਾਂ ਸ਼ਕੀਰਾ ਭੁੱਲ ਜਾਵੇਂਗਾ, ਦੇਸੀ ਜਿਹੀ ਕੁੜੀ ਤੇ ਮੱਲੋ ਮੱਲੀ ਡੁੱਲ ਜਾਵੇਂਗਾ। ਲੱਕ ਜੇ ਹਿਲਾਇਆ ਤਾਂ ਸ਼ਕੀਰਾ ਭੁੱਲ ਜਾਵੇਂਗਾ, ਦੇਸੀ ਜਿਹੀ ਕੁੜੀ ਤੇ ਮੱਲੋ ਮੱਲੀ ਡੁੱਲ ਜਾਵੇਂਗਾ। ਬੰਗਾ ਛਣਕਾ ਕੇ ਨਿੰਦਰਾਂ ਚੁਰਾਉਣ ਦਾ, ਬੰਗਾ ਛਣਕਾ ਕੇ ਨਿੰਦਰਾਂ ਚੁਰਾਉਣ ਦਾ। ਜੱਟੀ ਨੂੰ ਕਰੇਜ਼ ਬੜਾ, ਜੱਟੀ ਨੂੰ ਕਰੇਜ਼ ਬੜਾ ਗਿੱਧਾ ਪਾਉਣ ਦਾ।
ਸਿੰਘ ਜੀ, ਸਾਡੀ ਭੈਣ, ਹੋਰ ਮੇਰੀਆਂ ਭੈਣਾਂ, ਮਾਵਾਂ, ਬਜ਼ੁਰਗ, ਬੱਚੀਆਂ, ਬੱਚੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜਬੂਰੀ ਆ, ਸੀਐਮ ਸਾਹਿਬ ਆ ਰਹੇ ਨੇ, ਪਹੁੰਚਣ ਵਾਲੇ ਉਹ ਪਟਿਆਲੇ ਥਾਪਰ ਕਾਲਜ ਉਹਨਾਂ ਨੇ ਆਉਣਾ ਆ, ਇਹਦੇ ਕਰਕੇ ਥੋੜ੍ਹੀ ਜਿਹੀ ਜਲਦੀ ਆ। ਮੈਨੂੰ ਪਤਾ ਪਰਫਾਰਮੈਂਸ ਵਾਸਤੇ ਬੱਚਿਆਂ ਨੇ ਬੜੀ ਤਿਆਰੀ ਕੀਤੀ ਹੁੰਦੀ ਆ, ਪਰ ਆ ਬੈਠਾ ਪਰਿਵਾਰ ਸਾਰਾ ਆਪਣਾ ਤੇ ਇਹਨਾਂ ਨੂੰ ਤੁਸੀਂ ਬਾਅਦ ਚ ਸਾਰਿਆਂ ਨੂੰ ਦਿਖਾਇਓ। ਅੱਜ ਆਪਾਂ ਜੋ ਸਿੱਖਿਆ ਕ੍ਰਾਂਤੀ ਸਾਰੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਸ਼ੁਰੂ ਹੋਈ ਆ, ਉਹਦੇ ਵਿੱਚ ਇੱਕ ਤਾਂ ਬੱਚਿਆਂ ਦਾ ਕੌਨਫੀਡੈਂਸ ਕਿੰਨਾ, ਇੱਕ ਸਾਨੂੰ ਸਕੂਲ ਬਾਰੇ ਪਤਾ ਲੱਗਦਾ ਵੀ ਕੀ ਉਹਦਾ ਰਿਜ਼ਲਟ ਆ ਤੇ ਕਿਹੋ ਜਿਹਾ ਪਰਫਾਰਮੈਂਸ ਹੈ ਤੇ ਕਿਸ ਤਰ੍ਹਾਂ ਟੀਚਰ ਉਹਨਾਂ ਨੂੰ ਪੜ੍ਹਾਉਂਦੇ ਆ। ਇੱਕ ਮਾਂ ਪਿਓ ਨੂੰ ਆਉਣ ਦਾ ਮੌਕਾ ਮਿਲਦਾ ਵੀ ਸਾਡੇ ਬੱਚਿਆਂ ਦੀ ਕਿੰਨੀ ਕੁ ਤਿਆਰੀ ਆ ਤੇ ਜਾਂ ਕਿਹੋ ਜਿਹੀ ਉੱਥੇ ਪੜ੍ਹਾਈ ਚੱਲਦੀ ਆ।
ਇਹਨਾਂ ਪ੍ਰੋਗਰਾਮਾਂ ਦੇ ਨਾਲ ਹੀ ਮੈਂ ਦੇਖਿਆ, ਜਦੋਂ ਆਲਮੋਸਟ ਸਾਨੂੰ ਵੀ ਹੁਣ ਪਤਾ ਲੱਗਾ ਤੇ ਜਿਹੜੇ ਆਲਮੋਸਟ ਪਰਿਵਾਰਾਂ ਦੇ ਨਾਲ ਬੰਦੇ ਆਉਂਦੇ ਆ ਬਾਹਰੋਂ, ਉਹਨਾਂ ਨੂੰ ਵੀ ਪਤਾ ਲੱਗਾ ਵੀ ਜਿਹੜੇ ਸਰਕਾਰੀ ਸਕੂਲ ਜਿਨ੍ਹਾਂ ਨੂੰ ਲੋਕ ਫੇਲ ਸਮਝੀ ਜਾਂਦੇ ਸੀ, ਵੀ ਉਹਨਾਂ 'ਚ ਪੜ੍ਹਾਈ ਵਧੀਆ ਆ, ਕੌਨਫੀਡੈਂਸ ਵੀ ਬੱਚਿਆਂ ਜ਼ਿਆਦਾ। ਮੈਂ ਦੇਖਿਆ ਵੀ ਇਹੋ ਜਿਹਾ, ਬੈਠੋ ਬਾਬਾ ਜੀ, ਵੀ ਇੰਨਾ ਕੌਨਫੀਡੈਂਸ ਪ੍ਰਾਈਵੇਟ ਸਕੂਲਾਂ 'ਚ ਵੀ ਹੈ ਨਹੀਂ। ਮੈਂ ਹਰ ਇੱਕ ਸਕੂਲ 'ਚ ਇਹੋ ਗੱਲ ਕਰਦਾ ਆ ਵੀ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਪਹਿਲ ਦਿੰਦੇ ਆ ਤੇ ਜਿਹੜੇ ਸਾਡੇ ਸਰਕਾਰੀ ਸਕੂਲ ਆ, ਜਿੰਨੇ ਵੀ ਟੀਚਰ ਸਾਹਿਬਾਨ ਆ, ਇਹ ਸਾਰੇ ਮੈਰਿਟ ਦੇ ਆਧਾਰ ਤੇ ਆਪਣੇ ਆਪਣੇ ਭਰਤੀ ਹੋਏ ਆ। ਜਿਹੜਾ ਇਹਨਾਂ ਸਕੂਲਾਂ 'ਚ ਨਹੀਂ ਲੱਗ ਸਕਦਾ, ਉਹ ਫਿਰ ਪ੍ਰਾਈਵੇਟ ਸਕੂਲਾਂ 'ਚ ਲੱਗਦਾ। ਅਸੀਂ ਉਹਨਾਂ ਟੀਚਰਾਂ ਕੋਲ ਪੜ੍ਹਾ ਕੇ ਆਪਣੇ ਬੱਚੇ ਰਾਜੀ, ਜਿਹੜਾ ਇਹਨਾਂ ਰਿਜ਼ਲਟਾਂ 'ਚੋਂ ਨਹੀਂ ਪਾਸ ਹੋ ਸਕਿਆ। ਜਿਹੜੇ ਰਿਜ਼ਲਟਾਂ 'ਚੋਂ ਪਾਸ ਹੋ ਸਕੇ, ਉਹ ਸਾਰੇ ਸਰਕਾਰੀ ਸਕੂਲਾਂ 'ਚ ਬੈਠੇ ਆ। ਤੇ ਪਹਿਲੋਂ ਅਸੀਂ ਕਿਉਂ ਨਹੀਂ ਪੜ੍ਹਾਉਂਦੇ ਬੱਚਿਆਂ ਨੂੰ? ਆਪਾਂ ਨੂੰ ਆਂਹਦੇ ਨੇ ਟਾਟਾਂ ਤੇ ਬੈਠੇ ਰਹਿੰਦੇ ਆ, ਆਪਣੇ ਘਰੋਂ ਬੋਰੀ ਲੈ ਕੇ ਜਾਣਾ ਪੈਂਦਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹੁੰਦੇ ਸੀ ਪੁਰਾਣੇ ਸਕੂਲਾਂ ਦੇ ਵਿੱਚ, ਉਦੋਂ ਜਿਹੜੇ ਸਕੂਲ ਸੀ ਸਰਕਾਰੀ, ਉਹ ਆਪਾਂ ਨੂੰ ਲੱਗਦਾ ਹੁੰਦਾ ਸੀ ਪ੍ਰਾਈਵੇਟ ਨਾਲੋਂ ਮਾੜੇ ਆ। ਅੱਜ ਹਰ ਇੱਕ ਸਹੂਲਤ ਜਿਹੜੀ ਆ ਉਹ ਸਰਕਾਰੀ ਸਕੂਲਾਂ 'ਚ ਹੋ ਗਈ ਆ। ਮੈਂ ਆਇਆ ਹਰ ਇੱਕ ਸਕੂਲ 'ਚ, ਜਿਵੇਂ ਆਪਣੇ ਹਲਕੇ 'ਚ ਤਕਰੀਬਨ 70% ਆਪਾਂ ਸਕੂਲ ਏਸੀ ਕਰਤੇ ਆ, ਥੋੜ੍ਹੇ ਰਹਿ ਗਏ ਆ, ਇਹਨਾਂ ਨੂੰ ਵੀ ਜਲਦੀ ਮੈਂ ਕਰਵਾ ਦੇਣਾ ਏਸੀ। ਪੜ੍ਹਨਾ ਤੁਸੀਂ ਆ ਬੱਚਿਆਂ ਨੇ, ਪਰ ਜਿਹੜਾ ਏਸੀ ਆ ਉਹ ਅਸੀਂ ਕਰਵਾ ਦਿਆਂਗੇ। ਇੱਥੇ ਸੋਲਰ ਲੱਗ ਗਿਆ ਜੀ? ਕਿੰਨੇ ਕਿਲੋਵਾਟ ਦਾ? ਇਹ ਨਾ ਲਿਖ ਕੇ ਭੇਜਿਆ ਕਰੋ। ਤੁਹਾਡੇ ਜਿਵੇਂ ਹੁਣ ਕਮਰੇ ਜ਼ਿਆਦੇ ਆ, ਤੁਸੀਂ ਪੰਜ ਪੰਜ ਦੇ ਦੋ ਆ? ਬਸ ਠੀਕ ਆ, ਫਿਰ ਦੱਸ ਦਿਓਗੇ। ਤੇ ਹੁਣ ਏਸੀ ਭੇਜੇ ਆ ਚਾਚਾ, 2 ਸਾਲ ਹੋ ਗਏ ਭੇਜਿਆਂ ਨੂੰ, ਅੱਧਿਆਂ ਨੇ ਅਜੇ ਤਾਰਾਂ ਕਰਕੇ ਨਹੀਂ ਲਾਏ। ਅਸੀਂ ਪੈਸੇ ਦੇਈ ਬੈਠੇ ਆ ਤੇ ਉਹ ਬਿੱਲਾਂ ਤੋਂ ਡਰਦੇ ਨਹੀਂ ਲਾਉਣ ਡਏ। ਹੁਣ ਜਿਵੇਂ ਹਰ ਇੱਕ ਸਕੂਲ ਦੇ ਵਿੱਚ ਸੋਲਰ ਲੱਗ ਗਿਆ, ਬਹੁਤ ਘੱਟ ਸਕੂਲ ਰਹਿ ਗਏ ਜਿਨ੍ਹਾਂ 'ਚ ਸੋਲਰ ਨਹੀਂ ਲੱਗਾ। ਵਾਈਫਾਈ ਵੀ ਲੱਗਾ ਜੀ। ਤੇ ਜੋ ਸਕੂਲਾਂ 'ਚ ਹੁਣ ਸਹੂਲਤਾਂ ਆ, ਪਹਿਲੀਆਂ ਸਹੂਲਤਾਂ ਦਾ ਤਾਂ ਹੁਣ ਤੋਂ ਬਹੁਤ ਫਰਕ ਆ। ਟੀਚਰ, ਮੈਂ ਕਈਆਂ ਸਕੂਲਾਂ 'ਚ ਦੇਖਿਆ ਵੀ ਆਪਣੀ ਤਨਖਾਹ ਚੋਂ ਵੀ ਪੈਸਾ ਲਾਉਣ ਡਏ ਆ ਸਕੂਲਾਂ ਦੇ ਵਿੱਚ ਜਿੱਥੇ ਲੋੜ ਪੈਂਦੀ ਆ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਗੁਰਦੁਆਰੇ, ਮੰਦਰਾਂ, ਮਸਜਿਦਾਂ ਨੂੰ ਆਪਾਂ ਬੜੇ ਪੈਸੇ ਦੇ ਲਏ ਆ। ਸਾਡੇ ਬੱਚਿਆਂ ਦਾ ਜਿਹੜਾ ਅਸਲੀ ਭਵਿੱਖ ਆ, ਉਹ ਇਹਨਾਂ ਸਕੂਲਾਂ 'ਚ ਬੈਠਾ ਸਰਕਾਰੀਆਂ 'ਚ। ਸਾਨੂੰ ਦਸਵੰਧ ਇੱਥੇ ਵੀ ਦੇਣਾ ਚਾਹੀਦਾ ਇਹਨਾਂ ਸਕੂਲਾਂ ਦੇ ਵਿੱਚ, ਜਿੱਥੇ ਸਾਡੇ ਬੱਚਿਆਂ ਨੇ ਕੁਝ ਬਣ ਕੇ ਜਾਣਾ। ਪ੍ਰਾਈਵੇਟ ਸਕੂਲ ਜਿਨ੍ਹਾਂ ਕੋਲ ਪੈਸੇ ਹੈਗੇ ਆ ਚਾਰ, ਉਹਨਾਂ ਨੇ ਆਪਣੇ ਬੱਚੇ ਬਾਹਰ ਭੇਜਣੇ, ਉਹ ਤੇ ਪੰਛੀ ਆ, ਉਹਨਾਂ ਸਭ ਨੇ ਉੱਡ ਜਾਣਾ। ਜਿਹੜਾ ਸਰਕਾਰੀ ਸਕੂਲ ਆ, ਇੱਥੋਂ ਦੇ ਪੜ੍ਹੇ ਹੀ ਬੱਚੇ ਜਿਹੜੇ ਉਹ ਡੀਸੀ, ਐਸਐਸਪੀ, ਜੱਜ, ਪੀਸੀਐਸ, ਟੀਚਰ ਸਭ ਇਹਨਾਂ ਸਕੂਲਾਂ ਚੋਂ, ਥਾਣੇਦਾਰ, ਇੰਸਪੈਕਟਰ ਸਭ ਇੱਥੋਂ ਨਿਕਲਦੇ ਆ।
ਤੇ ਤੁਹਾਨੂੰ ਬੇਨਤੀ ਆ, ਆਪਦੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਹੋ ਜਾਂ ਤੁਹਾਡੇ ਕੋਲ ਗੁੰਜਾਇਸ਼ ਹੈਗੀ ਆ, ਇਹਨਾਂ ਗਰੀਬਾਂ ਦੇ ਬੱਚਿਆਂ ਵਾਸਤੇ ਵੀ ਕੁਛ ਨਾ ਕੁਛ ਦਸਵੰਧ ਕੱਢ ਕੇ ਇਹਨਾਂ ਤੇ ਲਾਇਆ ਕਰੋ। ਇਹ ਤੁਹਾਡੇ ਫਾਇਦੇ 'ਚ ਰਹਿਣਗੇ। ਅੱਜ ਤੁਸੀਂ ਜਲੰਧਰ ਚਲ ਜਾਓ, ਹੁਸ਼ਿਆਰਪੁਰ ਚਲ ਜਾਓ, ਨਵਾਂ ਸ਼ਹਿਰ ਚਲ ਜਾਓ, ਕਿਤੇ ਬਜ਼ੁਰਗ ਬਜ਼ੁਰਗ ਰਹਿ ਗਏ ਆ, ਵੱਡਾ ਕੋਈ ਨਹੀਂ ਰਹਿ ਗਿਆ। ਕੋਈ ਕਾਲ ਚਲਾਣਾ ਕਰ ਜਾਂਦਾ, ਉਹਦਾ ਸੰਸਕਾਰ ਤੇ ਵੀ ਨਹੀਂ ਕੋਈ ਆਉਂਦਾ। ਉਦੋਂ ਫਿਰ ਗਰੀਬ ਦੇ ਬੱਚੇ ਹੀ ਯਾਦ ਆਉਂਦੇ ਆ। ਤੇ ਆਪਣੇ ਜਿਹੜੇ ਲੱਛਣ ਹਾਲਾਤ ਬਣ ਗਏ, ਆਪਣੇ ਵੀ ਕਿਸੇ ਦਾ ਜਵਾਕ ਨਹੀਂ ਇੱਥੇ ਰਹਿ ਚੱਲਿਆ, ਕੋਠੀਆਂ ਰਹਿ ਚੱਲੀਆਂ ਕੱਲੀਆਂ, ਬਾਕੀ ਸਭ ਬਾਹਰ ਘੱਲਦੇ ਲੱਗੇ ਅਸੀਂ। ਤੇ ਜੇ ਅੱਜ ਆਪਾਂ ਗਰੀਬ ਦੇ ਬੱਚੇ ਤੇ 10 ਰੁਪਏ ਲਾ ਲਾਂਗੇ, ਨਾਲੇ ਇਹਨਾਂ ਦੀ ਜ਼ਿੰਦਗੀ ਬਣੂਗੀ ਤੇ ਨਾਲੇ ਤੁਹਾਡਾ ਅਹਿਸਾਨ ਹੋਊ ਇਹਨਾਂ ਤੇ। ਆਪਾਂ ਸਾਰੇ ਜਣੇ ਇਹਨਾਂ ਤੇ ਇਹਨਾਂ ਦਾ ਧਿਆਨ ਰੱਖਿਆ ਕਰੀਏ। ਬਹੁਤ ਕੌਨਫੀਡੈਂਸ ਵਾਲੇ ਬੱਚੇ ਆ। ਮੈਂ ਪਿੱਛੇ ਹਸਨਪੁਰ ਪਰੋਤਾ ਸਕੂਲ ਚੋਂ ਆਇਆ, 99-99% ਬੱਚਿਆਂ ਦੇ ਰਿਜ਼ਲਟ ਆ। ਬੜੀ ਵੱਡੀ ਗੱਲ ਆ ਸਰਕਾਰੀ ਸਕੂਲਾਂ ਦੇ ਵਿੱਚੋਂ ਇਹੋ ਜਿਹਾ ਰਿਜ਼ਲਟ ਆਉਣਾ, 95%, 98%। ਅਸੀਂ ਤਾਂ ਸਾਰੇ 33, 35, 45, 55 ਵਾਲੇ ਸਾਂ। ਜਿਹਦੇ 55% ਆਉਂਦੇ ਹੁੰਦੇ ਸੀ, ਉਹ ਬੜਾ ਮਾਇਨੇ ਰੱਖਦਾ ਹੁੰਦਾ ਸੀ ਵੀ 55% ਇਹਦੇ ਨੰਬਰ ਆ। ਤੇ ਅੱਜ ਬੱਚਿਆਂ ਦੀ ਰੇਂਜ ਹੀ ਬਹੁਤ ਟੱਪ ਗਈ ਆ ਤੇ ਕੌਨਫੀਡੈਂਸ ਬਹੁਤ ਆ। ਅੱਜ ਸਟੇਜ ਤੇ ਚੜ੍ਹਨੇ, ਜਦੋਂ ਅਸੀਂ ਕਾਲਜ 'ਚੋਂ ਹਟੇ ਤੇ ਪਹਿਲੀ ਵਾਰੀ ਸਾਨੂੰ ਸਟੇਜ ਤੇ ਚੜ੍ਹਨ ਦਾ ਮੌਕਾ ਮਿਲਿਆ, ਲੱਤਾਂ ਕੰਬਦੀਆਂ ਸੀ। ਅੱਜ ਬੱਚਿਆਂ ਦਾ ਕੌਨਫੀਡੈਂਸ ਵੇਖੋ, ਬਹੁਤ ਵਧੀਆ ਬੋਲਦੇ ਆ ਤੇ ਪਰਫਾਰਮੈਂਸ ਬਹੁਤ ਵਧੀਆ ਕਰਦੇ ਆ। ਜਿਹੜੇ ਬੱਚੇ ਅੱਜ ਐਡੀ ਵਧੀਆ ਪਰਫਾਰਮੈਂਸ ਕਰਦੇ ਆ ਜਾਂ ਕੌਨਫੀਡੈਂਸ ਆ, ਕੱਲ੍ਹ ਨੂੰ ਉਹ ਕੀ ਨਹੀਂ ਬਣ ਸਕਦੇ। ਸਿਰਫ ਸਾਨੂੰ ਮਿਹਨਤ ਦੀ ਲੋੜ ਆ। ਤੇ ਮੈਂ ਸਾਰੇ ਸਟਾਫ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਿਹਨਤ ਕਰੋ, ਇਹ ਅਗਲਾ ਭਵਿੱਖ ਸਾਡਾ ਇਹ ਆ। ਜਿੰਨੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ, ਮੈਨੂੰ ਨਹੀਂ ਲੱਗਦਾ ਕੋਈ ਇੱਥੇ ਰਵੇ। ਤੇ ਜਿਹੜੇ ਸਰਕਾਰੀ ਸਕੂਲਾਂ ਵਾਲੇ ਆ, ਇਹੋ ਹੀ ਸਾਡਾ ਭਵਿੱਖ ਆ ਅਗਲਾ। ਨੌਕਰੀਆਂ ਵੀ ਇਹਨਾਂ ਨੇ ਲੱਗਣਾ ਤੇ ਸਾਰਾ ਕੁਝ ਇਹਨਾਂ ਦੇ ਹੱਥ 'ਚ ਹੀ ਆ। ਇਹਨਾਂ ਨੂੰ ਆਪਾਂ ਆਪਣੇ ਜਿਹੜਾ ਭਵਿੱਖ ਆ, ਇਹਨੂੰ ਆਪਾਂ ਬਚਾਈਏ, ਇਹਨਾਂ ਨੂੰ ਵੱਧ ਤੋਂ ਵੱਧ ਵਧੀਆ ਪੜ੍ਹਾਈ ਜਿਹੜੀ ਉਹ ਕਰਾਈਏ। ਅੱਜ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਕਰਾਇਆ, ਇਹ ਮੈਂ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਸਕੂਲਾਂ ਵੱਲ ਇੰਨਾ ਧਿਆਨ ਕੀਤਾ ਤੇ ਜਿਹੜੇ ਬੱਚੇ ਆ ਉਹਨਾਂ 'ਚ ਕੌਨਫੀਡੈਂਸ ਵੀ ਬਣਿਆ ਤੇ ਸਾਨੂੰ ਵੀ ਸਕੂਲਾਂ 'ਚ ਜਾਣ ਦਾ ਮੌਕਾ ਮਿਲਿਆ। ਮੈਂ ਕਈਆਂ ਥਾਂ ਦੇਖਿਆ ਆ, ਦੂਜੀਆਂ ਵਿਰੋਧੀ ਪਾਰਟੀਆਂ ਆਣ ਆਣ ਕੇ ਬਾਹਰ ਰੌਲਾ ਪਾ ਕੇ ਬਹਿ ਜਾਂਦੀਆਂ ਐਮਐਲਏ ਨਾਲ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੇਰੇ ਭਰਾਓ, ਇਹ ਆਉਣ ਤੇ ਲੱਗੇ ਆ ਨਾ, ਪਹਿਲਿਆਂ ਨੇ ਤਾਂ ਮੇਰਾ ਖਿਆਲ ਸਕੂਲਾਂ ਦੀ ਸ਼ਕਲ ਵੀ ਨਹੀਂ ਵੇਖੀ ਵੀ ਕੋਈ ਸਕੂਲ ਕਿਹੋ ਜਿਹਾ ਸਾਡਾ, ਕਿਹੋ ਜਿਹਾ ਨਹੀਂ, ਵੀ ਉਹਨਾਂ 'ਚ ਕੀ ਕੋਈ ਪ੍ਰੋਬਲਮ ਹੈਗੀ, ਕੀ ਨਹੀਂ ਹੈਗੀ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ, ਜਿੱਥੇ ਕੋਈ ਤੁਹਾਨੂੰ ਲੋੜ ਪੈਂਦੀ ਤੇ ਦੱਸਿਆ ਕਰੋ। ਕਿਸੇ ਸਕੂਲ 'ਚ ਕੋਈ ਬੱਚੇ ਬਹੁਤ ਵਧੀਆ ਪੜ੍ਹਾਈ ਕਰ ਸਕਦੇ ਨੇ, ਥੋੜ੍ਹੇ ਬਹੁਤੇ ਖਰਚੇ ਦੀ ਲੋੜ ਪੈਂਦੀ ਆ, ਉਹਨਾਂ ਦੇ ਮਾਂ ਪਿਓ ਕੋਲ ਨਹੀਂ ਹੁੰਦਾ, ਜ਼ਰੂਰ ਸਾਨੂੰ ਦੱਸਿਆ ਕਰੋ। ਅਸੀਂ ਆਪਣੇ ਟਰਸਟ ਵੱਲੋਂ ਉਹਨਾਂ ਦੀ ਜ਼ਰੂਰ ਸਾਰਿਆਂ ਬੱਚਿਆਂ ਦੀ ਹੈਲਪ ਕਰਾਂਗੇ। ਤੇ ਮੈਂ ਬੇਨਤੀ ਕਰਦਾ ਬੱਚਿਆਂ ਨੂੰ ਵੀ, ਵੀ ਵੱਧ ਤੋਂ ਵੱਧ ਪੜ੍ਹ ਕੇ ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੀ ਕਲੋਨੀ ਦਾ, ਆਪਣੇ ਜ਼ਿਲ੍ਹੇ ਦਾ, ਆਪਣੀ ਸਟੇਟ ਦਾ ਨਾਂ ਰੌਸ਼ਨ ਕਰੋ, ਤਾਂ ਕਿ ਤੁਹਾਡੇ ਤੇ ਮਾਣ ਹੋਵੇ ਸਾਡੇ ਇੰਡੀਆ ਨੂੰ ਵੀ ਸਾਡੇ ਇਹੋ ਜਿਹੇ ਬੱਚੇ ਆ, ਤੇ ਟੀਚਰਾਂ ਨੂੰ ਵੀ ਮਾਣ ਹੋਵੇ ਵੀ ਮੇਰਾ ਇਹ ਸਟੂਡੈਂਟ ਸੀ ਤੇ ਅਸੀਂ ਇਹਨੂੰ ਪੜ੍ਹਾਇਆ ਸੀ। ਮੈਂ ਇੱਕ ਜ਼ਿੰਦਗੀ ਤੁਹਾਨੂੰ ਦੋ ਚੀਜ਼ਾਂ ਦੱਸਦਾ, ਜਦੋਂ ਤੁਸੀਂ ਤਰੱਕੀ ਕਰੋਗੇ, ਦੋ ਜਾਣੇ ਖੁਸ਼ ਹੁੰਦੇ ਆ, ਜਾਂ ਤੁਹਾਡਾ ਮਾਂ ਪਿਓ ਤੇ ਜਾਂ ਜਿਹਨੇ ਤੁਹਾਨੂੰ ਟੀਚਰ ਨੇ ਪੜ੍ਹਾਇਆ ਹੁੰਦਾ, ਉਹ ਖੁਸ਼ ਹੁੰਦਾ। ਉਹਨੂੰ ਕੌਨਫੀਡੈਂਸ ਹੁੰਦਾ ਵੀ ਮੈਂ ਆਪਣੇ ਬੱਚੇ ਨੂੰ ਪੜ੍ਹਾਇਆ ਸੀ ਤਾਂ ਅੱਜ ਮੇਰਾ ਬੱਚਾ ਵਧੀਆ ਮੁਕਾਮ ਤੇ ਪਹੁੰਚਾ। ਤੇ ਜਦੋਂ ਅੱਜ ਟੀਚਰ ਮਾੜਾ ਮੋਟਾ ਝਿੜਕ ਦਿੰਦੇ ਆ, ਇੱਕ ਮੋਬਾਈਲਾਂ ਵਾਲੀ ਬੜੀ ਬਿਮਾਰੀ ਆਈ ਆ, ਮੋਬਾਈਲ ਲੈ ਕੇ ਆ ਜਾਂਦੇ, ਸਾਡੇ ਬੱਚੇ ਨੂੰ ਚਪੇੜ ਕਿਉਂ ਮਾਰੀ ਆ, ਆਹ ਉਂਗਲ ਤੋੜੀ ਸੀ ਟੀਚਰ ਨੇ, ਸਾਡੇ ਘਰੋਂ ਕੋਈ ਨਹੀਂ ਗਿਆ, ਨਾਲੇ ਚੰਗੇ ਭਲੇ ਘਰ ਦੇ ਆ। ਤੇ ਜਦੋਂ ਕਿਤੇ ਅਸੀਂ ਕੋਈ ਗਲਤੀ ਕਰਦੇ, ਗਲਤੀ ਸੀ ਤਾਂ ਹੀ ਟੁੱਟੀ, ਉਦੋਂ ਬਹੁਤ ਕੁੱਟ ਪੈਂਦੀ ਹੁੰਦੀ ਆ। ਮੇਰੀਆਂ ਭੈਣਾਂ ਵੀ ਵਿੱਚ ਸਾਡੀ ਉਮਰ ਦੀਆਂ ਕਈ ਆ, ਵੱਡੀ ਉਮਰ ਦੇ ਬੈਠੇ, ਕਿਹਦੀ ਰਿਪੇਅਰ ਨਹੀਂ ਹੋਈ ਸਕੂਲਾਂ 'ਚ? ਸਭ ਨੂੰ ਠੁਕੀਆਂ। ਤੇ ਜੇ ਸਾਡੇ ਜਵਾਕ ਨੂੰ ਕੋਈ ਗਲਤੀ ਤੋਂ ਝਿੜਕ ਲੂਗਾ ਤੇ ਉਹਦੇ ਪਿੱਛੇ ਐਵੇਂ ਨਾ ਤੁਰ ਪਿਆ ਕਰੋ ਵੀ ਸਕੂਲਾਂ ਜਾਣ ਕੇ ਟੀਚਰਾਂ ਨਾਲ ਲੜਨ ਲੱਗ ਪੈਂਦੇ ਹੋ ਵੀ ਮੇਰੇ ਮੁੰਡੇ ਨੂੰ ਮਾਰ ਕਿਵੇਂ ਦਿੱਤਾ, ਤੇਰੀ ਜੁਰਤ ਕਿਵੇਂ ਪਈ, ਤੂੰ ਫਲਾਨਾ ਕਿਵੇਂ ਕਰਤਾ। ਜੇ ਸਾਡੇ ਬੱਚਿਆਂ 'ਚ ਕੋਈ ਗਲਤੀ ਹੈ ਤੇ ਝਿੜਕ ਲੂਗਾ ਤੇ ਕੋਈ ਹਰਜ ਨਹੀਂ। ਇਹ ਕਿਸੇ ਮੁਕਾਮ ਤੇ ਚੰਗੇ ਤੇ ਪਹੁੰਚਣਗੇ, ਫਿਰ ਯਾਦ ਕਰਨਗੇ। ਅੱਜ ਸਾਡੇ ਘਰਾਂ 'ਚ ਜਿਨ੍ਹਾਂ 'ਚ ਮਾਂ ਪਿਓ ਨਹੀਂ ਰਹਿ ਗਏ, ਉਹਨਾਂ ਦੀ ਟੋਕ ਨਹੀਂ ਰਹਿ ਗਈ। ਉਹ ਪਛਤਾਉਂਦੇ ਆ ਵੀ ਸਾਡੀ ਟੋਕਣ ਵਾਲਾ ਨਹੀਂ ਰਿਹਾ ਕੋਈ, ਫਿਰ ਗਲਤੀਆਂ ਹੁੰਦੀਆਂ। ਜਦੋਂ ਤੁਸੀਂ ਸਕੂਲ 'ਚ ਕੋਈ ਗਲਤੀ ਕਰਦੇ ਹੋ, ਜਿਹੜਾ ਤੁਹਾਨੂੰ ਟੀਚਰ ਟੋਕਦਾ ਆ, ਉਹ ਤੁਹਾਡੇ ਫਾਇਦੇ 'ਚ ਹੁੰਦਾ, ਤੁਹਾਨੂੰ ਉਦੋਂ ਉਹ ਮਾੜਾ ਲੱਗਦਾ ਹੁੰਦਾ। ਪਰ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚਦੇ ਹੋ ਨਾ, ਉਦੋਂ ਉਸ ਟੀਚਰ ਨੂੰ ਸਭ ਤੋਂ ਵੱਧ ਯਾਦ ਕਰਦੇ ਹੁੰਦੇ ਹੋ ਜਿਹਨੇ ਤੁਹਾਡੀ ਰਿਪੇਅਰ ਕਰਕੇ ਤੁਹਾਨੂੰ ਸਿੱਧਾ ਕੀਤਾ ਹੋਵੇ। ਤੇ ਇਸ ਕਰਕੇ ਆਪਣੇ ਜਿਵੇਂ ਮਾਂ ਪਿਓ ਦੀ ਇੱਜ਼ਤ ਕਰਦੇ ਹੋ, ਉਹਦੇ ਨਾਲੋਂ ਵੀ ਵੱਧ ਆਪਣੇ ਟੀਚਰਾਂ ਦੀ ਇੱਜ਼ਤ ਕਰਿਆ ਕਰੋ। ਇਹ ਤੁਹਾਨੂੰ ਹੋਰ ਦਿਲ ਨਾਲ ਪੜ੍ਹਾਉਣ ਤੇ ਤੁਸੀਂ ਹੋਰ ਤਰੱਕੀ ਕਰੋ। ਮੈਂ ਤੁਹਾਨੂੰ ਬਹੁਤ ਜਲਦੀ ਆ ਤੁਹਾਡੀਆਂ ਗਰਮੀਆਂ ਏਸੀ ਦੇ ਵਿੱਚ ਹੀ ਨਿਕਲਣਗੀਆਂ, ਬਹੁਤ ਜਲਦੀ ਤੁਹਾਨੂੰ ਏਸੀ ਘੱਲ ਦੇਣਾ, ਪਰ ਇਹਨੂੰ ਚਲਾ ਲਿਓ ਚਾਚਾ ਜੀ। ਟਰਾਂਸਫਾਰਮਰ ਤੁਸੀਂ ਵੱਖਰਾ, ਮੈਂ ਬਿਜਲੀ ਵਾਲਿਆਂ ਨੂੰ ਕਹਿ ਦੇਣਾ, ਲਵਾ ਦਿੰਦੇ ਤੁਹਾਨੂੰ, ਤੇ ਤੁਹਾਨੂੰ ਏਸੀ ਜਿਹੜਾ ਉਹ ਬਹੁਤ ਜਲਦੀ ਆਪਾਂ ਪ੍ਰੋਵਾਈਡ ਕਰਵਾ ਦਿਆਂਗੇ। ਮੈਂ ਸਾਰੇ ਸਟਾਫ ਦਾ, ਸਾਰੇ ਆਏ ਭੈਣ ਭਰਾਵਾਂ ਦਾ, ਬੱਚਿਆਂ ਦਾ ਧੰਨਵਾਦੀ ਹਾਂ, ਤੁਸੀਂ ਆਏ। ਗਰਮੀ ਬੜੀ ਆ, ਮੇਰਾ ਵੀ ਰੁਕਣ ਨੂੰ ਜੀ ਕਰਦਾ ਸੀ, ਪਰਫਾਰਮੈਂਸ ਬੜੀ ਵਧੀਆ ਸੀ, ਪਰ ਮਜਬੂਰੀ ਆ, ਸੀਐਮ ਸਾਹਿਬ ਨੇ ਆਉਣ ਕਰਕੇ ਜਾਣਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।